Healthy kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਰ ਤੁਸੀਂ ਰੋਜ਼ ਇੱਕੋ ਜਿਹਾ ਨਾਸ਼ਤਾ ਖਾ ਖਾ ਕੇ ਅੱਕ ਗਏ ਹੋ, ਰੋਜ਼ ਮਨ ਨਹੀਂ ਕਰਦਾ ਪਰੌਂਠੀ ਖਾਣ ਤੇ, ਤੇ ਅੱਜ ਅਸੀਂ ਇੱਕ ਨਵੀਂ ਰੈਸਪੀ ਬਣਾ ਰਹੇ ਹਾਂ। ਇਹ ਦੇਖੋ ਕੀ ਹੈ, ਦਹੀਂ ਨਹੀਂ ਹੈਗਾ ਇਹਦੇ 'ਚ। ਮੈਂ ਦਹੀਂ ਦੇ ਵਿੱਚ ਸੂਜੀ ਪਾਈ ਹੈ ਤੇ ਉਹ ਕਾਫੀ ਫੁੱਲ ਗਈ ਹੈ। ਇੱਕ ਕਟੋਰੀ ਮੈਂ ਸੂਜੀ ਤੇ ਇੱਕ ਕਟੋਰੀ ਮੈਂ ਦਹੀਂ ਲਿਆ ਸੀ। ਇਹ ਦੇਖੋ ਜੀ, ਤੁਸੀਂ ਇਕੁਅਲ ਪਾਓਗੇ ਤੇ ਬਹੁਤ ਹੀ ਵਧੀਆ ਤੁਹਾਡੇ ਬਣਨਗੇ ਅੱਪੇ। ਅੱਜ ਅਸੀਂ ਬਣਾ ਰਹੇ ਹਾਂ ਅੱਪੇ ਤੇ ਬਹੁਤ ਹੀ ਟੇਸਟੀ ਬਣਦੇ ਨੇ। ਅਗਰ ਇਹ ਫੁੱਲ ਵੀ ਗਈ ਹੈ ਕਾਫੀ ਹੁਣ ਸੂਜੀ, ਤੇ ਇਹਦੇ ਵਿੱਚ ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤੇ ਤੁਸੀਂ ਦੁੱਧ ਪਾ ਸਕਦੇ ਹੋ, ਦਹੀਂ ਪਾ ਸਕਦੇ ਹੋ, ਪਰ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ ਅਗਰ ਤੁਸੀਂ ਟੇਸਟੀ ਅੱਪੇ ਬਣਾਉਣੇ ਚਾਹੁੰਦੇ ਹੋ। ਠੀਕ ਹੈ ਜੀ। ਹੁਣ ਮੈਂ ਇਹਦੇ ਸਬਜ਼ੀਆਂ ਲਈਆਂ ਨਾ, ਤੁਸੀਂ ਆਪਣੀ ਮਨਪਸੰਦ ਦੀਆਂ ਸਬਜ਼ੀਆਂ ਵੀ ਲੈ ਸਕਦੇ ਹੋ। ਮੈਂ ਘਰ ਜੋ ਪਿਆ ਸੀ ਮੈਂ ਉਹੀ ਪਾ ਰਹੀ ਹਾਂ, ਟਮਾਟਰ, ਪਿਆਜ਼ ਤੇ ਸ਼ਿਮਲਾ ਮਿਰਚ ਥੋੜ੍ਹੀ ਦੋ ਦੋ ਮਿਕਸ ਕਲਰ ਦੀ ਸੀ ਔਰ ਹਰੀ ਮਿਰਚ ਮੈਂ ਲੈ ਲਈ ਹੈ ਤੇ ਮੈਂ ਸਾਰੀਆਂ ਸਬਜ਼ੀਆਂ ਵਿੱਚ ਪਾਉਣ ਲੱਗੀ ਹਾਂ ਸੂਜੀ ਦੇ। ਠੀਕ ਹੈ ਜੀ। ਘੱਟ ਤੋਂ ਘੱਟ ਤੁਸੀਂ ਅੱਧਾ ਘੰਟਾ ਜ਼ਰੂਰ ਭਿਗਾਉਣੀ ਹੈ ਸੂਜੀ ਦਹੀਂ ਦੇ ਵਿੱਚ। ਇਹ ਨਹੀਂ ਕਿ ਪਾਣੀ ਦੇ ਵਿੱਚ, ਦਹੀਂ ਦੇ ਵਿੱਚ ਤੁਸੀਂ ਸੂਜੀ ਭਿਗਾਉਣੀ ਹੈ, ਤਾਂ ਹੀ ਤੁਹਾਡੇ ਟੇਸਟੀ ਬਣਨਗੇ ਅੱਪੇ, ਸੌਫਟ ਸੌਫਟ ਬਣਨਗੇ ਔਰ ਦਿਲ ਕਰੇਗਾ ਕਿ ਜਿੰਨੇ ਮਰਜ਼ੀ ਤੁਸੀਂ ਖਾਈ ਜਾਓ, ਮਨ ਨਹੀਂ ਭਰੇਗਾ, ਪਰ ਜੇ ਤੁਸੀਂ ਇਸ ਰੈਸਪੀ ਦੇ ਮੁਤਾਬਿਕ ਬਣਾਓਗੇ ਤਾਂ। ਹੁਣ ਦੇਖੋ, ਸਾਡਾ ਘੋਲ ਬਹੁਤ ਜ਼ਿਆਦਾ ਗਾੜ੍ਹਾ ਹੈ ਤੇ ਅਸੀਂ ਇਹਦੇ ਵਿੱਚ ਪਾਣੀ ਨਹੀਂ ਪਾਵਾਂਗੇ, ਬਲਕਿ ਮੈਂ ਦੁੱਧ ਦੇਖੋ ਕੱਚਾ ਦੁੱਧ ਰੱਖਿਆ ਹੈ। ਕੱਚਾ ਦੁੱਧ ਦਾ ਜ਼ਿਆਦਾ ਟੇਸਟ ਹੁੰਦਾ। ਅਗਰ ਨਹੀਂ ਹੈ ਕੱਚਾ ਦੁੱਧ ਤੇ ਤੁਸੀਂ ਠੰਡਾ ਕਰਕੇ ਵੀ ਪਾ ਸਕਦੇ ਹੋ, ਪਰ ਫਰਿੱਜ ਦਾ ਨਾ ਪਾਣਾ, ਥੋੜ੍ਹਾ ਠੰਡਾ ਕਰਕੇ ਪਾਣਾ, ਇੱਕਦਮ ਨਹੀਂ ਪਾਣਾ। ਤੇ ਥੋੜ੍ਹੀ ਹੁਣ ਸਭ ਤੋਂ ਪਹਿਲੇ ਅਸੀਂ ਰਾਈ ਪਾਵਾਂਗੇ। ਥੋੜ੍ਹੀ ਜਿਹੀ ਰਾਈ ਪਾਣੀ ਹੈ ਟੇਸਟ ਵਾਸਤੇ, ਜ਼ਿਆਦਾ ਨਹੀਂ ਪਾਣੀ, ਕੌੜਾ ਨਹੀਂ ਕਰਨਾ ਬਿਲਕੁਲ ਵੀ ਇਸ ਨੂੰ। ਤੇ ਨਾਲ ਹੀ ਅਸੀਂ ਪਾ ਦਾਂਗੇ ਨਮਕ ਲੋੜ ਦੇ ਮੁਤਾਬਿਕ। ਠੀਕ ਹੈ ਜੀ, ਜਿੰਨਾ ਤੁਹਾਨੂੰ ਜ਼ਰੂਰਤ ਹੈ। ਪਹਿਲੇ ਤੁਸੀਂ ਘੱਟ ਪਾ ਲਓ, ਫਿਰ ਜ਼ਰੂਰਤ ਪਏਗਾ ਤੇ ਮਿਕਸ ਕਰਕੇ ਹੋਰ ਪਾ ਲੈਣਾ। ਮੈਂ ਅਜੇ ਇੱਕ ਸਪੂਨ ਪਾਉਣ ਲੱਗਿਆ, ਅਗਰ ਮੈਨੂੰ ਲੱਗੇਗਾ ਘੱਟ ਹੈ ਤਾਂ ਮੈਂ ਹੋਰ ਪਾ ਲਾਂਗੀ। ਥੋੜ੍ਹਾ ਜਿਹਾ ਮੈਂ ਸੁੱਕਾ ਧਨੀਆ ਪਾ ਰਹੀ ਹਾਂ, ਟੇਸਟ ਦੇ ਮੁਤਾਬਿਕ ਪਾਉਣਾ, ਜਿੰਨਾ ਤੁਸੀਂ ਲੋੜ ਦੇ ਮੁਤਾਬਿਕ ਪਾਣਾ ਪਾਓ। ਥੋੜ੍ਹਾ ਜਿਹਾ ਗਰਮ ਮਸਾਲਾ ਔਰ ਥੋੜ੍ਹੀ ਜਿਹੀ ਹਲਦੀ, ਇਹਨੂੰ ਕਲਰ ਦੇਣ ਵਾਸਤੇ, ਬਿਲਕੁਲ ਵਾਈਟ ਵਾਈਟ ਫਿਰ ਨਹੀਂ ਤੇ ਬਣਨਗੇ। ਔਰ ਥੋੜ੍ਹਾ ਜਿਹਾ ਹਲਕਾ ਜਿਹਾ ਜੀਰਾ ਪਾਉਣਾ ਟੇਸਟ ਦੇ ਮੁਤਾਬਿਕ। ਔਰ ਨਾਲ ਹੀ ਅਸੀਂ ਕਾਲੀ ਮਿਰਚ ਥੋੜ੍ਹੀ ਪਾ ਦਾਂਗੇ, ਕਿਉਂਕਿ ਅਸੀਂ ਹਰੀ ਮਿਰਚ ਵੀ ਪਾਈ ਹੈ, ਜ਼ਿਆਦਾ ਅਸੀਂ ਮਿਰਚ ਨਹੀਂ ਪਾਵਾਂਗੇ ਕਿਉਂਕਿ ਬੱਚਿਆਂ ਨੇ ਵੀ ਖਾਣਾ ਹੁੰਦਾ। ਠੀਕ ਹੈ ਜੀ। ਇਹ ਦੇਖ ਲਓ ਜੀ, ਇੰਝ ਤੁਹਾਨੂੰ ਲੱਗੇਗਾ ਕਿ ਦਹੀਂ ਹੈ, ਕਿਉਂਕਿ ਮੈਂ ਇਕੁਅਲ ਪਾਇਆ ਦਹੀਂ ਔਰ ਸੂਜੀ। ਇੱਕ ਕਟੋਰੀ ਮੈਂ ਇਹ ਵਾਲੀ ਦਹੀਂ ਦੀ ਲਈ ਸੀ, ਇੱਕ ਕਟੋਰੀ ਮੈਂ ਸੂਜੀ ਦੀ ਲਈ ਸੀ ਔਰ ਸੇਮ ਮੈਂ ਇਕੁਅਲ ਪਾਏ ਨੇ। ਔਰ ਦੇਖ ਲਓ, ਸਾਡੀ ਸੂਜੀ ਬਿਲਕੁਲ ਨਜ਼ਰ ਨਹੀਂ ਆ ਰਹੀ, ਬਟ ਹੈਗੀ ਤੇ ਹੈ ਜ਼ਰੂਰ ਵਿੱਚ। ਤੇ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਦੁੱਧ ਤੇ ਇਹਨੂੰ ਅਸੀਂ ਕਰਾਂਗੇ ਪਤਲਾ, ਕਿਉਂਕਿ ਘੋਲ ਬਹੁਤ ਜ਼ਿਆਦਾ ਗਾੜ੍ਹਾ ਹੈ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ, ਨਾਲ ਹੀ ਇਸ ਦੇ ਵਿੱਚ ਮਸਾਲੇ ਜਿਹੜੇ ਨੇ ਉਹ ਵੀ ਮਿਕਸ ਹੋ ਜਾਣਗੇ। ਹੁਣ ਅਸੀਂ ਇੱਕ ਸਪੂਨ ਘੱਟ ਤੋਂ ਘੱਟ ਰਿਫਾਈਨਡ ਜਾਂ ਤੇਲ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਥੰਧਿਆਈ ਵਾਸਤੇ ਪਾਉਣਾ। ਤੇ ਇਹਨੂੰ ਅਸੀਂ ਫਿਰ ਪੰਜ ਸੱਤ ਮਿੰਟ ਵਾਸਤੇ ਜੇ ਰੱਖ ਦੇਵਾਂਗੇ।
ਘੋਲ ਨੂੰ ਪਹਿਲੇ ਤਿਆਰ ਕਰਕੇ ਰੱਖਣ ਦਾ ਇਹੀ ਫਾਇਦਾ ਹੈ ਕਿ ਇਹ ਜਿੰਨੀ ਫੁੱਲ ਸਕਦੀ ਹੈ ਫੁੱਲ ਜਾਏਗੀ ਔਰ ਜਿਹੜੇ ਮਸਾਲੇ ਨੇ ਉਹ ਮਿਕਸ ਹੋ ਜਾਣਗੇ। ਠੀਕ ਹੈ ਜੀ। ਬਹੁਤ ਹੀ ਵਧੀਆ ਅੱਜ ਨਾਸ਼ਤਾ ਬਣ ਰਿਹਾ ਤੇ ਤੁਸੀਂ ਵੀ ਕਦੀ ਜਦੋਂ ਤੁਹਾਡਾ ਮਨ ਨਾ ਕਰੇ ਪਰੌਂਠੇ ਖਾਣ ਤੇ, ਤੇ ਆਰਾਮ ਨਾਲ ਤੁਸੀਂ ਬਣਾ ਸਕਦੇ ਹੋ। ਇਹਦੀ ਇਡਲੀ ਵੀ ਬਹੁਤ ਵਧੀਆ ਬਣ ਜਾਏਗੀ। ਅਗਰ ਤੁਸੀਂ ਚਾਹੋ ਤਾਂ ਇਹਦੀ ਇਡਲੀ ਵੀ ਬਣਾ ਸਕਦੇ ਹੋ, ਆਪੇ ਬਣਾਉਣੇ ਤੇ ਆਪੇ ਬਣਾ ਸਕਦੇ ਹੋ। ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਜੋ ਤੁਹਾਨੂੰ ਅੱਛਾ ਲੱਗਦਾ। ਇਹਦੇ ਉਹ ਪੂੜੇ ਵੀ ਬਣ ਸਕਦੇ ਨੇ। ਕੜਾਹੀ ਵਿੱਚ ਤੁਸੀਂ ਛੋਟੇ ਛੋਟੇ ਪੂੜੇ ਵੀ ਬਣਾ ਸਕਦੇ ਹੋ। ਇਹ ਦੇਖੋ ਜੀ, ਘੋਲ ਇਸ ਤਰ੍ਹਾਂ ਦਾ ਹੋ ਗਿਆ। ਹੋਰ ਅਗਰ ਚਾਹੁੰਦੇ ਹੋ ਥੋੜ੍ਹਾ ਜਿਹਾ ਪਾ ਸਕਦੇ ਹੋ ਤੁਸੀਂ। ਮੈਂ ਇੱਕ ਕਟੋਰੀ ਦੁੱਧ ਦੀ ਵੀ ਪਾਤੀ, ਇੱਕ ਕਟੋਰੀ ਦਹੀਂ ਦੀ ਵੀ ਪਾਤੀ ਹੈ, ਪਰ ਮੈਂ ਪਾਣੀ ਬਿਲਕੁਲ ਵੀ ਇਸਤੇਮਾਲ ਨਹੀਂ ਕੀਤਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਗਾਰਲਿਕ ਜਿੰਜਰ ਦੀ ਥੋੜ੍ਹੀ ਜਿਹੀ ਪੇਸਟ, ਤਾਂ ਕਿ ਟੇਸਟ ਹੋਰ ਵੀ ਵਧੀਆ ਬਣ ਜਾਵੇ। ਇੱਕ ਚਮਚ ਘੱਟ ਤੋਂ ਘੱਟ ਪਾਵਾਂਗੇ ਅਸੀਂ। ਠੀਕ ਹੈ ਜੀ। ਇਹਨੂੰ ਫਿਰ ਮਿਕਸ ਕਰ ਲੈਣਾ ਤੁਸੀਂ। ਮਿਕਸ ਕਰਨ ਦਾ ਇਹ ਵੀ ਹੁੰਦਾ ਹੈ ਕਿ ਜਿਹੜੇ ਸਾਡੇ ਲੰਮਸ ਹੁੰਦੇ ਨੇ ਜਾਂ ਛੋਟੇ ਛੋਟੀਆਂ ਢੇਲੀਆਂ ਬਣ ਜਾਂਦੀਆਂ ਨੇ, ਉਹ ਵੀ ਸਾਰੀਆਂ ਠੀਕ ਹੋ ਜਾਣਗੀਆਂ ਤੇ ਬੜੇ ਸੌਫਟ ਬਣਨਗੇ। ਅੱਛੀ ਤਰ੍ਹਾਂ ਇੱਕੋ ਡਾਇਰੈਕਸ਼ਨ ਵਿੱਚ ਇਹਨੂੰ ਦੋ ਤਿੰਨ ਮਿੰਟ ਵਾਸਤੇ ਇਸ ਤਰ੍ਹਾਂ ਮਿਕਸ ਕਰਨਾ ਘੋਲ ਨੂੰ, ਔਰ ਦੇਖਣਾ ਕਿੰਨੇ ਸੌਫਟ ਬਣਦੇ ਨੇ। ਹੁਣ ਮੈਂ ਇਹਦੇ 'ਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਇਹਨੂੰ ਘੱਟ ਤੋਂ ਘੱਟ ਪੰਜ ਸੱਤ ਮਿੰਟ ਵਾਸਤੇ ਰੱਖ ਦੇਵਾਂਗੀ। ਜ਼ਿਆਦਾ ਵੀ ਤੁਸੀਂ ਟਾਈਮ ਰੱਖ ਸਕਦੇ ਹੋ, ਬਟ ਅਗਰ ਤੁਹਾਡੇ ਕੋਲ ਨਹੀਂ ਟਾਈਮ ਤੇ ਤੁਸੀਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਇਹਨੂੰ ਦਸ ਕੁ ਮਿੰਟ ਵਾਸਤੇ, ਪੰਜ ਸੱਤ ਮਿੰਟ ਵਾਸਤੇ ਰੱਖ ਦਿਓ, ਤਾਂ ਕਿ ਜਿਹੜੀ ਸੂਜੀ ਹੋਰ ਫੁੱਲ ਜਾਵੇ ਔਰ ਜਿਹੜੀਆਂ ਸਬਜ਼ੀਆਂ ਨੇ ਅੱਛੀ ਤਰ੍ਹਾਂ ਮਿਕਸ ਹੋ ਜਾਣ, ਮਸਾਲੇ ਮਿਕਸ ਹੋ ਜਾਣ। ਠੀਕ ਹੈ ਜੀ। ਹੁਣ ਮੈਂ ਥੋੜ੍ਹਾ ਪਾਵਾਂਗੀ ਮਿੱਠਾ ਸੋਡਾ। ਹਾਂਜੀ, ਮੈਂ ਚੈੱਕ ਕੀਤਾ, ਮੇਰਾ ਮਿੱਠਾ ਸੋਡਾ ਐਕਚੁਅਲੀ ਖਤਮ ਹੋ ਚੁੱਕਿਆ ਹੈ ਤੇ ਮੈਂ ਪਾਵਾਂਗੀ ਇਨੋ ਐਂਡ ਦੇ ਉੱਤੇ। ਠੀਕ ਹੈ ਜੀ, ਅਸੀਂ ਪਹਿਲੇ ਨਹੀਂ ਪਾਣੀ ਇਨੋ, ਔਨ the spot ਜਦੋਂ ਤੁਸੀਂ ਤਿਆਰ ਕਰਨਾ ਉਦੋਂ ਹੀ ਪਾਣੀ ਹੈ। ਠੀਕ ਹੈ। ਥੋੜ੍ਹੀ ਜਿਹੀ ਹੁਣ ਅਸੀਂ ਇਹਦੇ ਵਿੱਚ ਹਿੰਗ ਸੁੱਟ ਦੇਵਾਂਗੇ ਟੇਸਟ ਦੇ ਮੁਤਾਬਿਕ, ਤਾਂ ਕਿ ਕੋਈ ਵਾਈ ਵੀ ਨਾ ਰਹੇ ਚੀਜ਼ ਸਾਡੀ। ਥੋੜ੍ਹੀ ਜਿਹੀ ਹਲਕੀ ਜਿਹੀ ਹਿੰਗ ਵੀ ਪਾ ਦਾਂਗੇ ਵਿੱਚ ਤੇ ਹੁਣ ਇਹਨੂੰ ਅਸੀਂ ਢੱਕ ਕੇ ਰੱਖ ਦੇਵਾਂਗੇ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ ਦਸ ਮਿੰਟ ਵਾਸਤੇ ਰੈਸਟ ਦੇਵਾਂਗੇ, ਤਾਂ ਕਿ ਸਾਡੇ ਜਿਹੜੇ ਅੱਪੇ ਨੇ ਬਹੁਤ ਵਧੀਆ ਬਣ ਸਕਣ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਬਾਅਦ ਚ। ਹਾਂਜੀ, ਅਸੀਂ ਸੂਜੀ ਨੂੰ ਦਸ ਮਿੰਟ ਹੋ ਗਏ ਨੇ, ਸਾਰਾ ਮਟੀਰੀਅਲ ਪਾ ਕੇ ਅਸੀਂ ਮਿਕਸ ਕਰਕੇ ਰੱਖ ਦਿੱਤਾ ਸੀ। ਹੁਣ ਅਸੀਂ ਪਾਵਾਂਗੇ ਇਨੋ। ਤੁਸੀਂ ਇਨੋ ਵੀ ਪਾ ਸਕਦੇ ਹੋ, ਬੇਕਿੰਗ ਸੋਡਾ ਵੀ ਪਾ ਸਕਦੇ ਹੋ ਤੇ ਖਾਣ ਵਾਲਾ ਸੋਡਾ ਪਾ ਸਕਦੇ ਹੋ। ਮੈਂ ਘੱਟ ਤੋਂ ਘੱਟ ਇਹਦੇ ਵਿੱਚ ਅੱਧਾ ਪਾਊਚ ਪਾਵਾਂਗੀ, ਕਿਉਂਕਿ ਇਹਦੇ ਵਿੱਚ ਦਹੀਂ ਪਿਆ ਹੋਇਆ ਤੇ ਦਹੀਂ ਨਾਲ ਵੈਸੇ ਵੀ ਫੁੱਲ ਗਈ ਕਾਫੀ। ਤੇ ਥੋੜ੍ਹਾ ਜਿਹਾ ਵਿੱਚ ਅਸੀਂ ਪਾਣੀ ਪਾਉਣ ਪਾਵਾਂਗੇ ਐਕਟਿਵ ਹੋਣ ਵਾਸਤੇ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਜ਼ਿਆਦਾ ਫੁੱਲ ਜਾਂਦੀ ਹੈ ਇਸ ਤਰ੍ਹਾਂ, ਬਹੁਤ ਵਧੀਆ ਬਣ ਜਾਂਦੇ ਨੇ। ਇੱਕੋ ਡਾਇਰੈਕਸ਼ਨ 'ਚ ਤੁਸੀਂ ਥੋੜ੍ਹਾ ਇਹਨੂੰ ਮਿਕਸ ਕਰਨਾ ਅੱਛੀ ਤਰ੍ਹਾਂ। ਇਹ ਦੇਖੋ ਕਿੰਨਾ ਹੌਲਾ ਹੋ ਗਿਆ ਬਿਲਕੁਲ ਇੱਕਦਮ।
ਹੁਣ ਅਸੀਂ ਅੱਪੇ ਵਾਲਾ ਤਵਾ ਉੱਤੇ ਰੱਖ ਦਿੱਤਾ ਤੇ ਸਭ ਤੋਂ ਪਹਿਲੇ ਅਸੀਂ ਇਹਦੇ ਵਿੱਚ ਪਾਵਾਂਗੇ ਤੇਲ। ਰਿਫਾਈਂਡ ਵੀ ਪਾ ਸਕਦੇ ਹੋ, ਤੇਲ ਵੀ, ਇੱਕ ਇੱਕ ਬੂੰਦ, ਜ਼ਿਆਦਾ ਨਹੀਂ। ਅਸੀਂ ਫਰਾਈ ਨਹੀਂ ਕਰਨਾ, ਅਸੀਂ ਸਿਰਫ ਤਾਂ ਲਗਾਉਣਾ ਕਿ ਚਿਪਕੇ ਨਾ ਨਾਲ। ਹਲਕਾ ਹਲਕਾ ਬਸ ਪਾਣਾ ਤੁਸੀਂ, ਇੱਕ ਇੱਕ ਦੋ ਦੋ ਬੂੰਦਾਂ ਪਾਣੀਆਂ, ਜ਼ਿਆਦਾ ਨਹੀਂ ਪਾਣਾ। ਹੁਣ ਅਸੀਂ ਸਭ ਤੋਂ ਪਹਿਲੇ ਇਹਦੇ 'ਚ ਪਾਵਾਂਗੇ ਰਾਈ ਦੇ ਦਾਣੇ, ਕਿਉਂਕਿ ਰਾਈ ਪਾਉਣ ਦੇ ਨਾਲ ਟੇਸਟ ਜ਼ਿਆਦਾ ਵਧੀਆ ਹੋ ਜਾਂਦਾ ਇਹਦਾ। ਦੋ ਦੋ ਤਿੰਨ ਤਿੰਨ ਦਾਣੇ, ਚਾਰ ਚਾਰ ਦਾਣੇ ਅਸੀਂ ਸਾਰਿਆਂ 'ਚ ਰਾਈ ਦੇ ਪਾ ਦਾਂਗੇ। ਇਹ ਕਿਸਮ ਨਾਲ ਤੜਕਾ ਹੋ ਜਾਂਦਾ, ਤੜਕ ਜਾਂਦੇ ਨੇ, ਬਹੁਤ ਟੇਸਟੀ ਲੱਗਦੇ ਨੇ ਇਹਦੇ 'ਚ। ਸਾਰਿਆਂ 'ਚ ਅਸੀਂ ਰਾਈ ਦੇ ਦਾਣੇ ਪਾ ਦਿੰਦੇ ਨੇ, ਪੰਜ ਪੰਜ ਸੱਤ ਸੱਤ ਦਾਣੇ। ਅਗਰ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਬਹੁਤ ਵਧੀਆ ਚਟਕ ਰਹੇ ਨੇ ਹੌਲੀ ਹੌਲੀ, ਆ ਦੇਖੋ ਜੀ। ਕਈਆਂ ਨੂੰ ਹੁੰਦਾ ਕਿ ਕੌੜੀ ਹੋ ਜਾਏਗੀ, ਇਹਦੇ ਨਾਲ ਕੌੜੀ ਨਹੀਂ ਹੁੰਦੀ, ਸਗੋਂ ਟੇਸਟ ਵੱਧਦਾ ਇਹਦਾ। ਠੀਕ ਹੈ ਜੀ। ਹੁਣ ਅਸੀਂ ਇੱਕ ਇੱਕ ਚਮਚ ਜਿੰਨਾ ਜਿੰਨਾ ਤੁਹਾਡਾ ਆ ਸਕਦਾ ਵਿੱਚ, ਕਈਆਂ ਦੇ ਵੱਡੇ ਹੁੰਦੇ ਨੇ ਹੋਲ ਤੇ ਕਈ ਛੋਟੇ ਹੁੰਦੇ ਨੇ, ਜਿੰਨਾ ਜਿੰਨਾ ਵਿੱਚ ਆ ਸਕਦਾ ਤੁਸੀਂ ਸਾਰਿਆਂ ਦੇ ਵਿੱਚ ਇਹਨੂੰ ਭਰ ਲੈਣਾ। ਠੀਕ ਹੈ ਜੀ। ਸਾਰੇ ਅਸੀਂ ਹੋਲ ਭਰ ਦਿੱਤੇ ਨੇ। ਹੁਣ ਅਸੀਂ ਇਹਨੂੰ ਢੱਕਣ ਦੇ ਨਾਲ ਢੱਕ ਦਿੱਤਾ ਔਰ ਬਿਲਕੁਲ ਸਿਮ ਤੇ ਇਹਨੂੰ ਪੱਕਣ ਦਿਓ। ਜਿਹੜਾ ਸਾਡਾ ਬਾਕੀ ਮਟੀਰੀਅਲ ਬਣਿਆ, ਅਸੀਂ ਇਹਨੂੰ ਇਡਲੀਆਂ ਬਣਾਵਾਂਗੇ। ਠੀਕ ਹੈ ਜੀ। ਕੁਛ ਅਸੀਂ ਅੱਪੇ ਬਣਾਵਾਂਗੇ, ਕੁਛ ਅਸੀਂ ਇਡਲੀ ਇਡਲੀ ਬਣਾ ਲਾਂਗੇ ਤੇ ਦੋ ਤਰ੍ਹਾਂ ਦਾ ਅੱਜ ਮੈਂ ਨਾਸ਼ਤਾ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਬਹੁਤ ਹੀ ਵਧੀਆ, ਇਡਲੀਆਂ ਵੀ ਬਹੁਤ ਵਧੀਆ ਬਣਦੀਆਂ ਨੇ। ਮੈਂ ਸਟਾਰਟ ਕਰਨ ਲੱਗੀ ਹਾਂ। ਠੀਕ ਹੈ ਜੀ। ਹਾਂਜੀ, ਅਸੀਂ ਇਡਲੀ ਮੇਕਰ ਰੱਖ ਦਿੱਤਾ ਗੈਸ ਦੇ ਉੱਤੇ ਤੇ ਹੁਣ ਸਭ ਤੋਂ ਪਹਿਲੇ ਅਸੀਂ ਇੱਕ ਵਾਰੀ ਉਲਟ ਪਲਟ ਲਵਾਂਗੇ, ਇਹ ਨਾ ਹੋਣ ਕਿ ਸਾਡੇ ਜਿਹੜੇ ਇਹ ਨੇ ਖਰਾਬ ਹੋ ਜਾਣ ਅੱਪੇ। ਨਹੀਂ, ਅਜੇ ਕੱਚੇ ਹੈਗੇ ਨੇ, ਅਜੇ ਟਾਈਮ ਲੱਗੇਗਾ ਤੇ ਅਸੀਂ ਇਹਨੂੰ ਦੋ ਕੁ ਮਿੰਟ ਹੋਰ ਵੇਟ ਕਰਾਂਗੇ। ਉੱਤੋਂ ਅੱਛੀ ਤਰ੍ਹਾਂ ਸੁੱਕੇ ਨਹੀਂ ਅਜੇ। ਠੀਕ ਹੈ ਜੀ। ਇਹਨੂੰ ਢੱਕ ਦਿੰਦੇ ਹਾਂ ਇਸ ਤਰ੍ਹਾਂ ਹੀ ਤੇ ਅਸੀਂ ਹੁਣ ਇਡਲੀ ਵਾਲਾ ਸਮਾਨ ਅਸੀਂ ਪਾਵਾਂਗੇ। ਇਹ ਦੇਖੋ, ਮੈਂ ਵਿੱਚ ਥੋੜ੍ਹਾ ਥੋੜ੍ਹਾ ਰਾਈ ਦੇ ਦਾਣੇ ਸੁੱਟ ਦਿੱਤੇ ਨੇ, ਤੇਲ ਲਗਾ ਦਿੱਤਾ ਥੱਲੇ। ਤੁਸੀਂ ਰਿਫਾਈਨਡ ਤੇਲ ਜੋ ਮਰਜ਼ੀ ਲਗਾ ਸਕਦੇ ਹੋ ਤੇ ਇਹ ਮਟੀਰੀਅਲ ਨੂੰ ਇਹਦੇ ਵਿੱਚ ਭਰ ਲਓ। ਇਡਲੀਆਂ ਵੀ ਬਹੁਤ ਵਧੀਆ ਬਣਦੀਆਂ ਨੇ।
ਅਸੀਂ ਦੋਨੋਂ ਸਾਂਚੇ ਭਰ ਲਾਂਗੇ। ਅਗਰ ਤੁਹਾਡੇ ਕੋਲ ਜ਼ਿਆਦਾ ਨੇ ਸਾਂਚੇ, ਤੁਸੀਂ ਆਪਣੇ ਮਟੀਰੀਅਲ ਦੇ ਮੁਤਾਬਿਕ ਬਣਾਉਣਾ, ਠੀਕ ਹੈ ਜੀ। ਇਹ ਇੰਨੀਆਂ ਟੇਸਟੀ ਬਣਦੀਆਂ ਨੇ ਨਾ, ਜਿਵੇਂ ਅਸੀਂ ਅੱਗੇ ਪਾਉਂਦੇ ਹਾਂ ਨਾ ਸੂਜੀ ਦੇ ਵਿੱਚ ਥੋੜ੍ਹਾ ਜਿਹਾ ਦਹੀਂ, ਉਹ ਚੀਜ਼ ਨਹੀਂ ਹੈ। ਦਹੀਂ ਤੁਸੀਂ ਬਰਾਬਰ ਪਾਉਣਾ, ਇਹ ਡਿਫਰੈਂਟ ਬਿਲਕੁਲ ਚੀਜ਼ ਬਣੇਗੀ, ਉਹ ਚੀਜ਼ ਨਹੀਂ ਬਣਨੀ। ਬਹੁਤ ਹੀ ਸੌਫਟ ਤੇ ਬਹੁਤ ਹੀ ਟੇਸਟੀ ਬਣਦੇ ਨੇ। ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਦੁੱਧ ਤੇ ਦਹੀਂ ਪਿਆ ਹੋਇਆ, ਉਹਦੇ ਨਾਲ ਇਹਦਾ ਟੇਸਟ ਹੋਰ ਵੀ ਵੱਧ ਜਾਂਦਾ। ਠੀਕ ਹੈ ਜੀ। ਜਿੰਨਾ ਮਟੀਰੀਅਲ ਹੈ ਅਸੀਂ ਸਾਰਾ ਇਹਦੇ 'ਚ ਪਾ ਦਿੱਤਾ ਤੇ ਪਾਣੀ ਨੂੰ ਉਬਾਲੀ ਆ ਗਈ ਹੈ। ਦੇਖੋ ਜੀ, ਪਾਣੀ ਉਬਲਦਾ ਪਿਆ। ਅਸੀਂ ਇਹਨੂੰ ਸਟੈਂਡ ਨੂੰ ਵਿੱਚ ਰੱਖ ਕੇ ਇਡਲੀਆਂ ਵਿੱਚ ਰੱਖ ਦੇਵਾਂਗੇ ਔਰ ਘੱਟ ਤੋਂ ਘੱਟ ਇਹਨੂੰ ਪੰਦਰਾਂ ਮਿੰਟ ਉੱਪਰ ਰਹਿਣ ਦੇਵਾਂਗੇ। ਪੂਰੇ ਪੰਦਰਾਂ ਮਿੰਟ ਬਾਅਦ ਅਸੀਂ ਇਹਨੂੰ ਖੋਲ੍ਹਣਾ, ਪਹਿਲੇ ਨਹੀਂ ਖੋਲਾਂਗੇ, ਕਿਉਂਕਿ ਇਹਨਾਂ ਨੂੰ ਘੱਟ ਤੋਂ ਘੱਟ ਅਸੀਂ ਸਿਮ ਤੇ ਰੱਖ ਰਹੇ ਹਾਂ ਨਾ, ਸਿਮ ਤੇ ਬਹੁਤ ਟਾਈਮ ਲੱਗਦਾ ਹੌਲੀ ਹੌਲੀ ਬਣਾਉਣ ਤੇ। ਜੇ ਅਸੀਂ ਫਾਸਟ ਰੱਖਾਂਗੇ ਤੇ ਅਸੀਂ ਦਸ ਮਿੰਟ 'ਚ ਵੀ ਬਣਵਾ ਲਾਂਗੇ। ਠੀਕ ਹੈ ਜੀ। ਅਸੀਂ ਸਿਮ ਤੇ ਕਰ ਦਿੱਤਾ। ਹੁਣ ਜਦੋਂ ਬਣ ਜਾਣਗੇ ਪੰਦਰਾਂ ਮਿੰਟ ਮੈਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੀਆਂ ਟੇਸਟੀ ਤੇ ਕਿੰਨੀਆਂ ਸੌਫਟ ਬਣਦੀਆਂ ਨੇ। ਹੁਣ ਅਸੀਂ ਅੱਪੇ ਵੱਲ ਆਉਂਦੇ ਹਾਂ। ਅੱਪੇ ਨੂੰ ਥੋੜ੍ਹਾ ਚੇਂਜ ਕਰਾਂਗੇ, ਇਹਦੀ ਸਾਈਡ ਚੇਂਜ ਕਰਾਂਗੇ। ਹੁਣ ਬਹੁਤ ਸੋਹਣੇ ਦੇਖੋ ਉੱਪਰੋਂ ਬਿਲਕੁਲ ਪੱਕ ਗਏ ਨੇ। ਜਦੋਂ ਉੱਪਰੋਂ ਪੱਕ ਜਾਣ ਫਿਰ ਤੁਸੀਂ ਚੇਂਜ ਕਰਨੇ ਨੇ, ਪਹਿਲੇ ਨਹੀਂ ਕਰਨੇ। ਫੋਕ ਦੀ ਸਹਾਇਤਾ ਨਾਲ ਜਾਂ ਚਮਚ ਦੀ ਸਹਾਇਤਾ ਨਾਲ ਤੁਸੀਂ ਇਹਨੂੰ ਟਰਨ ਕਰ ਸਕਦੇ ਹੋ। ਇਹ ਦੇਖੋ ਜੀ, ਕਿੰਨੇ ਵਧੀਆ ਬਣ ਗਏ ਨੇ ਔਰ ਬਿਲਕੁਲ ਵੀ ਟੁੱਟਣਗੇ ਨਹੀਂ। ਰਾਈ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ, ਸਾਈਡਾਂ ਤੇ ਆ ਜਾਂਦੀ ਹੈ ਜਾਂ ਵਿਚਕਾਰ ਆ ਜਾਏਗੀ। ਤੇ ਇਹਨੂੰ ਇਸ ਤਰ੍ਹਾਂ ਇੱਕ ਇੱਕ ਕਰਕੇ ਤੁਸੀਂ ਸਾਰੇ ਪਲਟ ਲੈਣੇ ਨੇ। ਠੀਕ ਹੈ ਜੀ। ਇਹ ਦੇਖੋ ਜੀ, ਮੈਂ ਇੱਕ ਇੱਕ ਕਰਕੇ ਸਾਰੇ ਪਲਟ ਦਿੱਤੇ ਨੇ ਔਰ ਦੇਖੋ ਕਿੰਨੇ ਵਧੀਆ ਬਣ ਗਏ ਨੇ। ਆਪਾਂ ਕੀ ਕਰ ਸਕਦੇ ਹਾਂ, ਇਹਨੂੰ ਘੱਟ ਤੋਂ ਘੱਟ ਤਿੰਨ ਚਾਰ ਦਿਨ ਰੱਖ ਸਕਦੇ ਹਾਂ, ਇਹ ਖਰਾਬ ਨਹੀਂ ਹੁੰਦੇ। ਅਗਰ ਅਸੀਂ ਫਰਿੱਜ 'ਚ ਰੱਖ ਦਿੰਦੇ ਹਾਂ ਤੇ ਖਰਾਬ ਨਹੀਂ ਹੋਣਗੇ, ਕਿਉਂਕਿ ਗਰਮੀ ਦਾ ਮੌਸਮ ਹੈ। ਸਰਦੀ ਤਾਂ ਤੁਸੀਂ ਬਾਹਰ ਵੀ ਰੱਖ ਸਕਦੇ ਹੋ, ਪਰ ਗਰਮੀਆਂ 'ਚ ਤੁਹਾਨੂੰ ਫਰਿੱਜ 'ਚ ਰੱਖਣੇ ਪੈਣਗੇ। ਅਗਰ ਤੁਸੀਂ ਜ਼ਿਆਦਾ ਮਟੀਰੀਅਲ ਬਣ ਗਿਆ ਜਾਂ ਸ਼ਾਮ ਨੂੰ ਸਨੈਕਸ ਦੇ ਤੌਰ 'ਤੇ ਲੈ ਸਕਦੇ ਹੋ, ਸਵੇਰੇ ਲੈ ਸਕਦੇ ਹੋ। ਇਸ ਤਰ੍ਹਾਂ ਤੁਸੀਂ ਮਾਈਕਰੋ ਦੇ ਵਿੱਚ ਗਰਮ ਕਰਕੇ ਜਾਂ ਆਪੇ ਇਸ ਤਰ੍ਹਾਂ ਸਟੈਂਡ ਦੇ ਵਿੱਚ ਵੀ ਗਰਮ ਕਰ ਸਕਦੇ ਹੋ ਤੇ ਗਰਮ ਕਰਕੇ ਫਿਰ ਖਾ ਸਕਦੇ ਹੋ। ਬੜਾ ਮਜ਼ਾ ਆਉਂਦਾ ਇਹਨੂੰ ਦੁਬਾਰਾ ਦੁਬਾਰਾ, ਜਿੰਨੀ ਵਾਰੀ ਇਹਨੂੰ ਗਰਮ ਕਰੋਗੇ ਉਨੀ ਵਾਰੀ ਜ਼ਿਆਦਾ ਟੇਸਟ ਇਹਦਾ ਵੱਧਦਾ ਜਾਏਗਾ। ਅਸੀਂ ਹੁਣ ਇੱਕ ਦੋ ਮਿੰਟ ਵਾਸਤੇ ਇਹਨੂੰ ਫਿਰ ਢੱਕ ਦੇਵਾਂਗੇ। ਢੱਕਣ ਦੇ ਨਾਲ ਤੇ ਅਸੀਂ ਬਾਅਦ ਚ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਬਣਿਆ। ਠੀਕ ਹੈ। ਇਡਲੀ ਨੂੰ ਅਸੀਂ ਪੂਰੇ ਪੰਦਰਾਂ ਮਿੰਟ ਬਾਅਦ ਦੇਖਣਾ। ਮੈਂ ਘੜੀ ਨੂੰ ਦੇਖ ਕੇ ਪੌਣੇ ਗਿਆਰਾਂ ਵਜੇ ਪੂਰਾ ਰੱਖਿਆ ਸੀ ਔਰ ਗਿਆਰਾਂ ਵਜੇ ਨਿਕਾਲਾਂਗੇ ਇਹਨੂੰ ਮੈਂ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੇ ਵਧੀਆ ਬਣੇ ਨੇ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਅੱਪੇ ਸਾਡੇ ਕਿੰਨੇ ਵਧੀਆ ਬਣ ਗਏ ਨੇ। ਉੱਪਰ ਜਿਹੜੀ ਅਸੀਂ ਰਾਈ ਲਗਾਈ ਸੀ, ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਬਹੁਤ ਸੌਫਟ ਬਣੇ ਨੇ।
ਮੈਂ ਹੁਣ ਇੱਕ ਤੋੜਿਆ ਸੀ, ਦੇਖੋ ਜ਼ਰਾ ਕਿੰਨੇ ਸੌਫਟ ਨੇ। ਬਹੁਤ ਹੀ ਵਧੀਆ ਤੇ ਟੇਸਟੀ ਬਣਦੇ ਨੇ, ਪਰ ਤੁਸੀਂ ਇਹਦੇ 'ਚ ਪਾਣੀ ਬਿਲਕੁਲ ਯੂਜ਼ ਨਹੀਂ ਕਰਨਾ, ਪਾਣੀ ਨਹੀਂ ਪਾਣਾ, ਦਹੀਂ ਤੇ ਸਿਰਫ ਦੁੱਧ, ਠੀਕ ਹੈ ਜੀ। ਇਹਦੇ ਨਾਲ ਟੇਸਟੀ ਵੀ ਬੜੇ ਬਣਨਗੇ ਔਰ ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ। ਦੇਖੋ ਜੀ, ਕਿੰਨੇ ਸੌਫਟ ਨੇ, ਅੰਦਰੋਂ ਵੀ ਕਿੰਨੇ ਸੌਫਟ ਬਣੇ ਨੇ, ਬਹੁਤ ਹੀ ਵਧੀਆ ਬਣਦੇ ਨੇ। ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਔਰ ਇਡਲੀਆਂ ਬਣ ਰਹੀਆਂ ਨੇ, ਮੈਂ ਤੁਹਾਨੂੰ ਇਡਲੀਆਂ ਵੀ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੀਆਂ ਬਣੀਆਂ ਨੇ, ਠੀਕ ਹੈ ਜੀ। ਉਨੀ ਦੇਰ ਇਹਦਾ ਇੰਜੋਏ ਕਰੋ ਅੱਪੇ ਦਾ, ਤੇ ਮੈਂ ਬਾਅਦ ਚ ਤੁਹਾਨੂੰ ਇਡਲੀਆਂ ਵੀ ਦਿਖਾਉਂਦੀ ਹਾਂ। ਹਾਂਜੀ, ਮੈਂ ਸਾਂਚਿਆਂ ਚੋਂ ਦੇਖੋ ਇਡਲੀਆਂ ਨਿਕਾਲ ਰਹੀਆਂ ਨੇ। ਇਹ ਦੇਖੋ ਜੀ, ਕਿੰਨੀਆਂ ਵਧੀਆ ਇਡਲੀਆਂ ਬਣੀਆਂ ਨੇ। ਤੇ ਮੇਰੇ ਵਾਸਤੇ ਸਿਰਫ ਦੇਖੋ ਅੱਪੇ ਦੋ ਬਚੇ ਨੇ, ਬੱਚਿਆਂ ਨੇ ਖਾ ਵੀ ਲਏ, ਖਤਮ ਵੀ ਕਰ ਦਿੱਤੇ। ਤੇ ਇਸ ਤਰ੍ਹਾਂ ਦਾ ਜਿਹੜਾ ਹੈਲਦੀ ਤੇ ਟੇਸਟੀ ਨਾਸ਼ਤਾ ਹੈ ਨਾ, ਉਹ ਰਹਿੰਦਾ ਵੀ ਹੁੰਦਾ, ਉਸੇ ਵੇਲੇ ਖਤਮ ਹੋ ਜਾਂਦਾ। ਔਰ ਦੇਖੋ ਤੁਸੀਂ, ਰਾਈ ਦੇ ਦਾਣੇ ਕਿੰਨੇ ਵਧੀਆ ਲੱਗ ਰਹੇ ਨੇ ਇਡਲੀ ਦੇ ਉੱਤੇ। ਇਹ ਦੇਖੋ ਜੀ, ਕਿੰਨੇ ਮਜ਼ੇ ਵਾਲੇ, ਦੇਖਣ 'ਚ ਹੀ ਬੱਚੇ ਅਟਰੈਕਟਿਵ ਹੋਣਗੇ ਤੇ ਖਾਣਗੇ ਤਾਂ ਬੜੇ ਮਜ਼ੇ ਨਾਲ। ਤੇ ਇਹਨੂੰ ਸੌਸ ਦੇ ਨਾਲ ਲਓ, ਚਟਨੀ ਘਰ ਦੀ ਬਣਾਈ ਹੋਈ, ਇਮਲੀ ਦੀ ਚਟਨੀ, ਜੋ ਵੀ ਤੁਸੀਂ ਉਹਦੇ ਨਾਲ ਬੱਚਿਆਂ ਨੂੰ ਦਿਓ, ਤੇ ਬੱਚਿਆਂ ਨੂੰ ਹੈਲਦੀ ਫੂਡ ਦੋਗੇ ਤੇ ਤਾਂ ਹੀ ਬੱਚੇ ਬਾਹਰ ਦੀਆਂ ਚੀਜ਼ਾਂ ਤੋਂ ਮੁੱਖ ਮੋੜਨਗੇ, ਠੀਕ ਹੈ ਜੀ। ਅੱਪੇ ਵੀ ਬਹੁਤ ਵਧੀਆ ਬਣਦੇ ਨੇ, ਇੰਨੇ ਟੇਸਟੀ ਤੇ ਸੌਫਟ ਬਣਦੇ ਨਾ, ਬੜਾ ਹੀ ਮਜ਼ਾ ਆਉਂਦਾ ਖਾ ਕੇ। ਇੱਕੋ ਸਿੱਧਾ ਹੀ ਮੂੰਹ 'ਚ ਇੱਕੋ ਵਾਰੀ ਪਾ ਲਓ ਤਾਂ ਵੀ ਟੇਸਟੀ ਬਹੁਤ ਲੱਗਦੇ ਨੇ। ਜਿਵੇਂ ਗੋਲ ਗੱਪੇ ਹੁੰਦੇ ਨਾ ਛੋਟੇ ਛੋਟੇ, ਇਸ ਤਰ੍ਹਾਂ ਬਣਦੇ ਨੇ। ਬਹੁਤ ਹੀ ਪਿਆਰੇ ਤੇ ਬਹੁਤ ਹੀ ਟੇਸਟੀ ਬਣਦੇ ਨੇ। ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਦੇਖੋ ਇਡਲੀਆਂ ਕਿੰਨੀਆਂ ਪਿਆਰੀਆਂ ਲੱਗਦੀਆਂ ਪਈਆਂ ਦੇਖਣ ਵਿੱਚ। ਜਦੋਂ ਤੁਹਾਡੇ ਅਚਾਨਕ ਗੈਸਟ ਆ ਜਾਂਦੇ ਨੇ, ਤੁਸੀਂ ਦਸ ਦਸਾਂ ਮਿੰਟਾਂ 'ਚ ਤੁਸੀਂ ਇਹਨੂੰ ਬਣਾ ਸਕਦੇ ਹੋ। ਜਦ ਤੱਕ ਤੁਸੀਂ ਠੰਡਾ ਦੇਣਾ ਚਾਹ ਬਣਾਉਣੀ ਹੈ, ਉਦੋਂ ਤੱਕ ਇਹ ਵੀ ਬਣ ਜਾਣਾ ਵਾ। ਤੇ ਜ਼ਰੂਰ ਟਰਾਈ ਕਰਨਾ ਇੱਕ ਵਾਰੀ ਮੇਰੀ ਰੈਸਪੀ ਨੂੰ। ਸਬਜ਼ੀਆਂ ਤੁਸੀਂ ਜਿਹੜੀਆਂ ਮਰਜ਼ੀ ਆਪਣੀ ਮਨਪਸੰਦ ਦੀਆਂ ਪਾ ਸਕਦੇ ਹੋ। ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਜਿਸ ਵੇ ਨਾਲ ਮੈਂ ਬਣਾਇਆ। ਪਾਣੀ ਬਿਲਕੁਲ ਟੱਚ ਨਹੀਂ ਕਰਨਾ ਔਰ ਦਹੀਂ ਔਰ ਦੁੱਧ ਦੇ ਨਾਲ ਤੁਸੀਂ ਇਹਨੂੰ ਘੋਲ ਨੂੰ ਬਣਾਉਣਾ। ਇਹਦੇ ਤੇ ਸਿਰਫ ਦੋ ਚਾਰ ਮਿੰਟ, ਪੰਜ ਸੱਤ ਮਿੰਟ ਵੱਧ ਹੀ ਲੱਗਦੇ ਨੇ, ਕਿਉਂਕਿ ਇਹ ਜਿਹੜਾ ਹੁੰਦਾ ਵਿੱਚ ਦੁੱਧ ਹੁੰਦਾ, ਦਹੀਂ ਹੁੰਦਾ, ਤੇ ਇਹਨੂੰ ਇਡਲੀ ਨੂੰ ਪੱਕਣ ਵਿੱਚ ਟਾਈਮ ਲੱਗ ਜਾਂਦਾ। ਇਹ ਦੇਖੋ, ਹੁਣ ਮੈਂ ਪੂਰੀ ਪੱਕੀ ਹੈ ਤਾਂ ਉਤਾਰੀ ਹੈ, ਕਿਉਂਕਿ ਜਿਹੜੀ ਅਸੀਂ ਪਾਣੀ ਵਾਲੀ ਬਣਾਉਂਦੇ ਹਾਂ ਨਾ, ਉਹ ਜਲਦੀ ਬਣ ਜਾਂਦੀ ਹੈ, ਤੇ ਜਿਹੜੀ ਅਸੀਂ ਦਹੀਂ ਦੁੱਧ ਵਾਲੀ ਬਣਾਉਂਦੇ ਹਾਂ ਨਾ, ਉਹਨੂੰ ਥੋੜ੍ਹਾ ਟਾਈਮ ਲੱਗਦਾ। ਬਣਦੀ ਬਹੁਤ ਸੌਫਟ ਹੈ। ਦੇਖੋ ਜੀ, ਕਿੰਨੀ ਸੌਫਟ ਜਾਲੀ ਵਾਲੀ ਬਣੀ ਹੈ। ਦੇਖੋ, ਬੜਾ ਮਜ਼ਾ ਆਉਂਦਾ ਖਾ ਕੇ ਇਹ ਚੀਜ਼ਾਂ ਨੂੰ। ਤੇ ਜ਼ਰੂਰ ਘਰ ਹੈਲਦੀ ਫੂਡ ਬਣਾਇਆ ਕਰੋ ਤੇ ਬੱਚੇ ਵੀ ਖੁਸ਼ ਰਹਿਣ ਤੇ ਤੁਸੀਂ ਵੀ ਖੁਸ਼ ਰਹੋ ਔਰ ਸਾਨੂੰ ਡਾਕਟਰਾਂ ਕੋਲ ਜਾਣ ਦੀ ਜ਼ਰੂਰਤ ਹੀ ਨਾ ਪਵੇ। ਠੀਕ ਹੈ ਜੀ, ਓਕੇ ਜੀ। ਆਪਣੀ ਸਿਹਤ ਦਾ ਪੂਰਾ ਧਿਆਨ ਰੱਖੋ, ਆਪਣਾ ਤੇ ਆਪਣੇ ਬੱਚਿਆਂ ਦਾ। ਸਤਿ ਸ਼੍ਰੀ ਅਕਾਲ ਜੀ।